ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੱਲ ਖੁਰਦ ਆ ਜਾਂਦਾ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਮੇਨ ਸ਼ਹਿਰ, ਮੇਨ ਕਸਬਾ ਵੀਰ ਹਰਾਂ ਨੂੰ ਲੱਗਦਾ। ਮੰਨ ਲਓ ਵੀ ਫਤਿਹਗੜ੍ਹ ਚੂੜੀਆਂ ਰੋਡ ਤੋਂ ਪਹਿਲਾ ਪਿੰਡ ਹੀ ਮੇਰੇ ਮੰਨਣ ਦੇ ਹਿਸਾਬ ਨਾਲ ਅੰਮ੍ਰਿਤਸਰੋਂ ਜਦੋਂ ਆਪਾਂ ਨਿਕਲਦੇ ਹਾਂ ਤਾਂ ਇਹ ਬੱਲ ਖੁਰਦ ਆ ਜਾਂਦਾ। ਆਪਣੀ ਵੀਰ ਘਰੇ ਤੁਹਾਨੂੰ ਛੋਟੇ ਵਪਾਰੀ ਨੂੰ ਮਿਲਾਵਾਂਗੇ ਅੱਜ ਬੱਲ ਖੁਰਦ ਵਾਲੇ ਨੂੰ, ਤੇ ਇਹਦੇ ਤੋਂ ਡਿਟੇਲ ਲੈ ਕੇ ਜਿੰਨਾ ਕਿ ਇਹਨੂੰ ਪਤਾ ਹੋਇਆ ਉਸ ਹਿਸਾਬ ਨਾਲ ਲੇਖਾ ਜੋਖਾ ਪੁੱਛ ਕੇ ਦੱਸ ਦਿਆਂਗੇ। ਤੇ ਆਜੋ ਲਈਏ ਜਾਣਕਾਰੀ। ਪੁੱਤਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ ਜੀ।
ਚੜ੍ਹਦੀ ਕਲਾ ਨਾ?
ਹਾਂਜੀ।
ਨਾਂ ਤੇਰਾ?
ਏਕਮ।
ਏਕਮ। ਡੈਡੀ ਘਰੇ ਹੈ ਨਹੀਂ ਤੇ ਆਪਾਂ ਬਣਾਉਣ ਲੱਗੇ ਵੀਡੀਓ, ਹਨਾ?
ਹਾਂਜੀ ਹਾਂਜੀ।
ਠੀਕ ਆ। ਨਾਂ ਏਕਮ ਆ, ਪਿੰਡ ਕਿਹੜਾ ਆ ਗਿਆ?
ਹਾਂਜੀ, ਬੱਲ ਖੁਰਦ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਦੋ ਜਾਨਵਰ ਆ।
ਹਾਂਜੀ।
ਝੋਟੀ ਸੂਆ ਕਿਹੜਾ ਪੁੱਤ?
ਪਹਿਲਾ।
ਪਹਿਲਾ ਸੂਆ।
ਹਾਂਜੀ।
ਦਿਨ ਕਿੰਨੇ ਕ ਪਏ ਆ, ਪੁੱਛਿਆ ਪਾਪਾ ਨੂੰ ਕਿ ਨਹੀਂ?
ਹਾਂਜੀ, ਪੰਜੀ ਕੁ ਦਿਨ ਖੜਦੀ ਜੇ।
ਠੀਕ ਆ, ਵੀਹ ਤੋਂ ਪੱਚੀ ਦਿਨ ਹਜੇ ਕੱਢਦੀ ਆ, ਮਹੀਨਾ ਲਾ ਲਗੇ।
ਹਾਂਜੀ।
ਸੂਆ?
ਸੂਆ ਪਹਿਲਾ ਜੇ।
ਸੂਆ ਪਹਿਲਾ। ਵੇਖੋ ਚੋਟੀ ਦਾ ਵਪਾਰੀ ਆ ਸੱਜਣੋ, ਪੈਂਦਾ ਨਾ ਵੱਧ ਵੱਧ, ਕਹਿੰਦਾ ਸੂਆ ਪਹਿਲਾ। ਤੇ ਝੋਟੀ ਸੀਲ ਸੂਲ ਚੰਗੀ ਆ?
ਹਾਂਜੀ।
ਕਿਆ ਬਾਤ ਆ। ਚੱਲ ਪੁੱਤ ਚੱਲ। ਥਣ ਥਣ ਬਹੁਤ ਚੰਗਾ ਸੱਜਣੋ, ਬਾਕੀ ਹਜੇ ਮਹੀਨਾ ਲੈਂਦੀ ਆ ਤੇ ਇੱਧਰ ਦੇ ਏਰੀਏ ਦੇ ਹਿਸਾਬ ਨਾਲ ਸੰਭਾਈ ਆ ਇਹਦੀ। ਤੇ ਮੰਨ ਲਓ ਵੀ ਜੇ ਮਹੀਨਾ ਚੰਗੇ ਪੱਠੇ ਡੱਕੇ ਪੈ ਜਾਣ ਤੇ ਬਾਕੀ ਭਾਅ ਦੇ ਹਿਸਾਬ ਤੋਂ ਗੱਲ ਬਣਨੀ ਆ ਵੀ ਕਿੱਥੇ ਜੇ ਮੁੰਡਾ ਮੁੱਲ ਰੱਖਦਾ ਇਹਦਾ ਪਹਿਲਣ ਕੱਟੀ ਦਾ। ਇੱਕ ਗਾਂ ਵੀ ਵਿਕਾਊ ਆ ਇਹਦੇ ਕੋਲੇ ਸੱਜਣੋ। ਤੇ ਪੁੱਤ ਇਹਦਾ ਰੇਟ ਕੀ ਕਹਿੰਦਾ?
ਰੇਟ ਤੇ ਮੰਗਣ ਨੂੰ ਬਹੱਤਰ ਹਜ਼ਾਰ ਮੰਗੀਦਾ।
ਰੇਟ ਮੰਗਣ ਨੂੰ ਤਾਂ ਬਹੱਤਰ ਹਜ਼ਾਰ ਵੀ ਮੰਗੀਦਾ।
ਹਾਂਜੀ।
ਦੇ ਕਿੰਨੇ ਦੀ ਦੇਣੀ ਆ?
ਸੱਤਰ ਦੇ ਦਈਏ।
ਵੇਖੋ ਚੋਟੀ ਦਾ ਰੇਡਰ ਆ ਇਹ। ਹੋਰ ਕੋਈ?
ਇੱਕ ਘੱਟ ਸੱਤਰ ਦੇ ਦੇਣੇ।
ਦੋ ਘੱਟ ਸੱਤਰ ਦੀ ਦੇ ਦਈਏ?
ਦੇ ਦਿਓ।
ਠੀਕ ਆ। ਲਓ ਵੀ ਸੱਜਣੋ, ਅਠਾਹਠ ਹਜ਼ਾਰ ਦੀ। ਬਾਕੀ ਥਣ ਥੁਣ ਚੰਗਾ ਲੱਗਾ। ਇਹ ਆ ਚੈੱਕ ਕਰ ਲਓ, ਦੂਰ ਦਾ ਪੈਂਡਾ ਤੈਅ ਕਰਕੇ ਤੁਹਾਨੂੰ ਤਸੱਲੀ ਕਰਾ ਦਿਆਂ। ਜੇ ਕਿਸੇ ਭੈਣ ਭਰਾ ਕੋਲੇ ਕੋਈ ਪੱਠਿਆਂ ਗੱਠਿਆਂ ਦੀ ਗੁੰਜਾਇਸ਼ ਹੈਗੀ ਆ ਤਾਂ ਮਹੀਨਾ ਝੋਟੀ ਬੰਨ ਲਓ, ਓਕੇ ਰਿਪੋਰਟ ਰਹੂਗੀ, ਕਿਉਂਕਿ ਤਲੀ ਪੱਟੀ ਹੋਈ ਆ। ਲਿਆ ਪੁੱਤ ਗਾਂ ਵੀ ਲਿਆ। ਤੇ ਇਹ ਗਾਂ ਦਾ ਕੀ ਹਿਸਾਬ ਕਿਤਾਬ ਆ?
ਇਹਦੇ ਕੋਲ ਦੁੱਧ ਹੈਗਾ ਪੰਜ ਲੀਟਰ।
ਠੀਕ ਆ, ਪੰਜ ਲੀਟਰ ਦੁੱਧ ਆ।
ਛੇ ਲੀਟਰ ਜਾਂ ਪੰਜ ਆਪਾਂ ਕਰਕੇ ਦੇਵਾਂਗੇ।
ਛੇ ਲੀਟਰ ਆ, ਪੰਜ ਕਰਕੇ ਦੇ ਦਿਆਂਗੇ।
ਉਹਦੇ ਮਗਰਲਾ ਥਾਂ ਇੱਧਰ ਆ ਜਿਹੜਾ ਥਣ ਨਹੀਂ ਹੈ, ਇਹ ਚੋਂ ਦਸ ਧਾਰਾਂ ਘੱਟ ਜੇ।
ਗਿਣਤੀ ਦੀਆਂ?
ਹਾਂਜੀ।
ਤੂੰ ਗਿਣ ਕੇ ਚੋਈਆਂ?
ਮੈਂ ਨੀ ਤੀਆਂ, ਇਹਨਾਂ ਨੇ ਤੀਆਂ ਵਾ।
ਠੀਕ ਆ, ਦਸ ਧਾਰਾਂ ਇੱਕ ਥਣ ਚ ਘੱਟ ਆ ਤੇ ਬਾਕੀ ਸੀਲ ਆ?
ਹਾਂਜੀ, ਸੀਲ ਸੂਲ ਵਾਹਵਾ ਹੈ।
ਸੀਲ ਸੂਲ ਵਾਵਾ।
ਹਾਂਜੀ।
ਆਹ ਦੇਖੋ, ਏਦਾਂ ਭਾਵੇਂ ਬਹਿੰਦੇ ਰਹੋ।
ਲੈ ਕਿਆ ਬਾਤ ਆ, ਲੱਤ ਮਾਰਨ ਦਾ ਨਹੀਂ ਪਤਾ।
ਹਾਂਜੀ।
ਠੀਕ ਆ, ਚੋਟੀ ਦਾ ਵਪਾਰੀ ਬਣੂਗਾ ਇਹ, ਤੈਨੂੰ ਦੱਸਤੀ ਗੱਲ। ਤੇ ਰੇਟ ਇਹਦਾ?
ਰੇਟ ਆ ਮੰਗਣ ਨੂੰ ਬਾਰਾਂ ਹਜ਼ਾਰ ਮੰਗੀਦਾ।
ਮੰਗਣ ਨੂੰ ਤਾਂ ਬਾਰਾਂ ਹਜ਼ਾਰ ਮੰਗੀਦਾ, ਤੇ ਦੇ ਕਿੰਨੇ ਦੀ ਦਈਏ?
ਹਾਂਜੀ। ਗਿਆਰਾਂ ਦੇ ਦਈਏ।
ਦਸ ਹਜ਼ਾਰ ਦੀ ਨਾ ਦੇ ਦਈਏ?
ਦੇ ਦਿਓ ਚਲੋ।
ਤੇ ਮੇਰੀ ਗੱਲ ਸੁਣ, ਇਹ ਸੂਈ ਕਿੰਨੇ ਕੁ ਚਿਰ ਦੀ ਆ?
ਇਹ ਪਤਾ ਡੇਢ ਢਾਈ ਮਹੀਨੇ ਸੂਈ ਆ।
ਅੱਛਾ, ਦੋ ਢਾਈ ਮਹੀਨਿਆਂ ਦੀ ਸੂਈ ਹੈ, ਤੋਕੜ ਕਰਕੇ ਬੱਚਾ ਹੈ ਨਹੀਂ।
ਤੋਕੜ ਕਰਕੇ ਦੇਣੀ ਆ। ਨਹੀਂ ਹੈਗਾ।
ਦਸ ਹਜ਼ਾਰ ਦੀ।
ਹਾਂਜੀ।
ਤੇ ਚੋਣ ਨੂੰ ਦੁੱਧ ਪੰਜ ਲੀਟਰ ਹੈਗਾ।
ਹਾਂਜੀ।
ਓਕੇ, ਲਓ ਵੀ ਸੱਜਣੋ, ਇਹ ਦੋ ਐਨੀਮਲ ਇਸ ਘਰੇ ਵਿਕਰੀ ਵਾਲੇ ਆ ਜਿਹੜੇ ਤੁਹਾਨੂੰ ਆਪਾਂ ਡਿਟੇਲ ਲੈਤੀ ਆ। ਬਾਕੀ ਨੰਬਰ ਉਹਨਾਂ ਦਾ ਸਕਰੀਨ ਤੇ ਆਪਾਂ
ਪੁੱਛ ਲਓ ਨੰਬਰ ਹੁੰਦਾ।
ਯਾਦ ਆ ਤੈਨੂੰ?
ਹਾਂਜੀ।
ਆ ਜਾ ਇੱਥੇ ਫਿਰ, ਕਢਾਉਂਦਾ ਚੰਗਿਆੜੇ ਪੂਰੇ।
ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਮੈਨੂੰ ਨਹੀਂ ਸਮਝ ਆਉਣ ਦਿੱਤੀ, ਤੂੰ ਗਾਂਹ ਵਾਲੇ ਨੂੰ ਕੀ ਆਉਣ ਦੇਂਗਾ?
ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਕਿਆ ਬਾਤ ਆ, ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ। ਆ ਝੋਟੀ ਨੂੰ ਪਿੱਛੋਂ ਕਰ ਖੱਲੇ ਵਾਲੂਆ ਤਾਂ ਵਿਖਾ ਦਈਏ ਵਿਚਾਰੀ ਦਾ। ਇਹਦੇ ਮਾਰ ਖਾ ਹੱਥ ਥਣਾਂ ਨੂੰ ਲਵਾਉਂਦੀ ਕਿ ਨਹੀਂ? ਇਹਦਾ ਮੈਨੂੰ ਲੱਗਦਾ ਕੱਬੀ ਤੇਰੇ ਵਾਂਗੂ।
ਦਰਿਆ ਦਰਿਆ ਡਰਦੀ ਮੜਿਆ।
ਤੇਰੇ ਤੋਂ ਨਹੀਂ, ਰਹਿਣ ਦੇ, ਨਾ ਤੰਗ ਕਰ ਸੱਜਣੋ। ਓਕੇ ਰਿਪੋਰਟ ਝੋਟੀ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।